ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਰਮਨ ਕੁਮਾਰ ਜੀ, ਪਿੰਡ ਕਰਮਗੜ੍ਹ ਤੋਂ। ਅੱਜ ਜਿਹੜਾ ਹੈਗਾ ਪਿੰਡ ਕਰਮਗੜ੍ਹ ਦੇ ਸਮੂਹ ਕਿਸਾਨ ਇੱਥੇ ਦੁਖੀ ਹੋ ਕੇ, ਕਿਉਂਕਿ ਇਹਨਾਂ ਦਾ ਜਿਹੜਾ ਹੈਗਾ ਲਾਈਟ ਦੀ ਸਪਲਾਈ ਹੈ ਜਿਹੜੀ ਖੇਤਾਂ ਦੀ, ਉਹ ਨਿਰੰਤਰ ਜਿਹੜੀ ਨਹੀਂ ਚੱਲ ਰਹੀ। ਇਸ ਕਰਕੇ ਜਿਹੜਾ ਬਠਿੰਡਾ ਰੋਡ ਤੇ ਬਿਜਲੀ ਗ੍ਰਿਡ ਬਣਿਆ ਕਰਮਗੜ੍ਹ ਗ੍ਰਿਡ, ਉਸ ਵਿੱਚ ਆ ਕੇ ਬੈਠੇ ਆ, ਕਿਉਂਕਿ ਇਹਨਾਂ ਨੂੰ ਸਿਰਫ ਇਸ ਸਮੇਂ ਇੱਕੋ ਚੀਜ਼ ਦੀ ਲੋੜ ਹੈ, ਬਿਜਲੀ ਦੀ। ਕਾਰਨ ਉਸ ਪਿੱਛੇ ਹੈ, ਨਾ ਤਾਂ ਮੌਸਮ ਸਾਥ ਦੇ ਰਿਹਾ ਔਰ ਜਿਹੜਾ ਹੈਗਾ ਹੁਮਸ ਜ਼ਿਆਦਾ ਹੋਣ ਕਰਕੇ ਪਾਣੀ ਵੀ ਜਿਹੜਾ ਖੇਤਾਂ ਵਿੱਚ ਖੜ੍ਹ ਨਹੀਂ ਰਿਹਾ। ਪਰ ਉੱਤੋਂ ਜਿਹੜਾ ਬਿਜਲੀ ਬੋਰਡ ਜਾਂ ਸਰਕਾਰ ਨੇ ਸਾਥ ਦੇਣਾ ਸੀ, ਉਹ ਟੋਟਲੀ ਇਹਨਾਂ ਦੇ ਪਿੱਛੇ ਜਿਹੜਾ ਹੈਗਾ ਹੱਥ ਖਿੱਚ ਚੁੱਕੀ ਹੈ। ਲਾਈਟ ਅੱਠ ਘੰਟੇ ਦੇਣ ਦੀ ਬਜਾਏ ਦੋ ਦੋ ਤਿੰਨ ਤਿੰਨ ਘੰਟੇ, ਉਹ ਵੀ ਪੂਰੇ ਅੱਠ ਘੰਟੇ ਚ ਅੱਧੇ ਅੱਧੇ ਘੰਟੇ ਦੀਆਂ ਸ਼ਿਫਟਾਂ ਤੇ ਦਿੱਤੀ ਜਾ ਰਹੀ ਹੈ। ਪਾਣੀ ਕਿਸੇ ਵੀ ਖੇਤ ਦੇ ਵਿੱਚ ਤੁਮਕਾ ਵੀ ਨਹੀਂ ਹੈਗਾ। ਦੁਖੀ ਹੋ ਕੇ ਇੱਥੇ ਪਹੁੰਚੇ ਹੋਏ ਆ।
ਇੱਥੇ ਕਿਸੇ ਅਧਿਕਾਰੀ ਨਾਲ ਗੱਲ ਹੋਈ ਹੈ ਕਿ ਬਿਜਲੀ ਬੋਰਡ ਤੋਂ ਹੁਣ ਤੱਕ?
ਦੇਖੋ ਜੀ, ਅਧਿਕਾਰੀ ਕਿਸੇ ਨਾਲ ਗੱਲ ਤਾਂ ਹੋਵੇ ਜੇਕਰ ਇੱਥੇ ਪ੍ਰੋਪਰ ਕੋਈ ਅਧਿਕਾਰੀ ਹੋਵੇ। ਜਦੋਂ ਹੀ ਆਉਣੇ ਆ, ਜਾਂ ਤਾਂ ਕਿਸੇ ਕੋਲ ਇੱਥੇ ਐਡੀਸ਼ਨਲ ਚਾਰਜ ਦਿੱਤਾ ਹੁੰਦਾ ਐਕਸ਼ਨ ਦਾ, ਜਾਂ ਇੱਥੇ ਮੌਜੂਦ ਹੀ ਨਹੀਂ ਹੁੰਦੇ। ਇਸ ਸਮੇਂ ਵੀ ਦਫ਼ਤਰ ਦੇ ਵਿੱਚ ਐਕਸ਼ਨ ਐਸਡੀਓ ਕੋਈ ਵੀ ਇਹਨਾਂ ਦਾ ਮੁਲਾਜ਼ਮ ਮੌਜੂਦ ਨਹੀਂ। ਹਮੇਸ਼ਾ ਇਹੀ ਕੁਝ ਮਿਲਦਾ ਹੈ, ਜਿਹੜਾ ਬੰਦ ਇਹਨਾਂ ਦੇ ਦਫ਼ਤਰ, ਜਿਹੜੇ ਇਕੱਲੇ ਕੁਰਸੀਆਂ ਪਈਆਂ ਹੁੰਦੀਆਂ। ਇੱਥੇ ਆ ਕੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਤੇ ਨਾ ਹੀ ਇਹਨਾਂ ਤੱਕ ਕੋਈ ਪਹੁੰਚਿਆ। ਹੁਣ ਇਹ ਇੱਥੇ ਕਦੋਂ ਦੇ ਬੈਠੇ ਹੋਏ, ਪਰ ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲਈ ਹਜੇ ਤੱਕ ਅਫਸਰ ਨੇ।
ਮੰਦਰ ਸਿੰਘ, ਸਾਬਕਾ ਸਰਪੰਚ ਪਿੰਡ ਮਲੋਟ, ਤੇ ਸ- ਅਸੀਂ ਦੁਖੀ ਹੋ ਕੇ ਇੱਥੇ ਆਏ ਆ, ਹੋਰ ਕੋਈ ਸਾਨੂੰ ਚਾਅ ਨਹੀਂ ਇੱਥੇ ਆਉਣ ਦਾ।
ਕਿੰਨੇ ਕੁ ਚਿਰ ਤੋਂ ਸਪਲਾਈ ਜਿਹੜੀ ਪ੍ਰੋਪਰਲੀ ਨਹੀਂ
ਬਾਈ ਜੀ, ਜੋ ਪਹਿਲੀ ਗੱਲ ਤਾਂ ਝੋਨੇ ਲਾਏ ਆ, ਕਦੇ ਵੀ ਇੱਕ ਦਿਨ, ਇੱਕ ਵਾਰੀ ਤਿੰਨ ਚਾਰ ਦਿਨ ਆਈ ਸੀ, ਜਦੋਂ ਉੱਥੇ ਰੋ ਪਿੱਟ ਕੇ ਗਏ ਸੀ, ਉਦੋਂ ਤਿੰਨ ਚਾਰ ਦਿਨ ਵਧੀਆ ਦਿੱਤੀ, ਤੇ ਹੁਣ ਉਹ ਦੁਖੀ ਹੋਏ ਫਿਰ ਇੱਥੇ ਆ ਕੇ ਰੋਣ ਪਿੱਟਣ ਲੱਗੇ ਆ। ਤੇ ਸਾਡੀ ਕੋਈ ਸੁਣਵਾਈ ਨਹੀਂ ਕਿਤੇ ਵੀ। ਤੇ ਜੇਕਰ ਕੋਈ ਵੀ ਸਾਡੀ ਸੁਣਵਾਈ ਨਹੀਂ ਹੋਈ ਤੇ ਕੱਲ੍ਹ ਜਾਂ ਪਰਸੋਂ ਅਸੀਂ ਅ, ਅ, ਬਠਿੰਡਾ ਚੌਕ ਜਾਮ ਕਰਾਂਗੇ, ਆਪੇ ਰੌਲਾ ਪਊਗਾ ਤੇ ਆ ਕੇ ਟਰਾਲੀਆਂ ਅੜਾਵਾਂਗੇ ਇੱਥੇ।
ਇੱਕ ਪਾਸੇ ਭਗਵੰਤ ਮਾਨ ਦੀ ਸਰਕਾਰ ਹੈ ਤੇ ਭਗਵੰਤ ਮਾਨ ਜੀ ਕਹਿ ਰਹੇ ਨੇ ਕਿ ਅ, ਬਿਜਲੀ ਨਿਰਵਿਘਨ ਕਰ ਦਿੱਤੀ ਗਈ ਹੈ।
ਯਾਰ, ਭਗਵੰਤ ਮਾਨ ਦਾ ਸਿਵਾਏ ਝੂਠਾਂ ਤੋਂ ਕੰਮ ਹੀ ਕੋਈ ਨਹੀਂ। ਅਸੀਂ ਯਾਰ ਮਿਲੀਏ ਤਾਂ ਤਾਂ ਜੇ ਸਾਡੀ ਕੋਈ ਸੁਣਵਾਈ ਹੋਵੇ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਮਿਲਣਾ ਤਾਂ ਫਿਰ ਜਿੱਥੇ ਸੁਣਵਾਈ ਹੋਵੇ, ਇੱਥੇ ਆ ਕੇ ਰੋ ਪਿੱਟ ਕੇ ਮੁੜ ਜਾਂਦੇ ਆ।
ਮੇਰਾ ਨਾਮ ਬਾਈ ਗੁਰਮੀਤ ਸਿੰਘ ਹੈ ਜੀ, ਪਿੰਡ ਮਲੋਟ ਤੋਂ, ਇਕਾਈ ਪ੍ਰਧਾਨ ਸਿੱਧੂਪੁਰ ਤੋਂ। ਸਾਨੂੰ ਇਹ ਕਾਗਜ਼ਾਂ 'ਚ ਬਾਈ ਤੇਰਾਂ ਤੇਰਾਂ ਘੰਟੇ ਲਾਈਟ ਦੇ ਰਹੇ ਆ, ਪਰ ਸਾਡੇ ਕੋਲੇ ਲਾਈਟ ਨਹੀਂ ਪਹੁੰਚ ਰਹੀ। ਕਿਤੇ ਜੰਪਰ ਉੱਡ ਗਿਆ, ਕਿਤੇ ਫਾਲਟ ਪੈ ਗਿਆ, ਕਿਤੇ ਪਾਵਰ ਕੱਟ 'ਚ। ਸਾਨੂੰ ਅੱਜ ਹਫਤਾ ਹੋ ਗਿਆ, ਸਾਡੇ ਵਾਹਣਾਂ 'ਚ ਪਾਣੀ ਹੈ ਨਹੀਂ। ਕਿਤੇ ਜਾ ਕੇ ਵੇਖ ਚੈੱਕ ਕਰ ਸਕਦੇ ਆ। ਸਾਨੂੰ ਇਹਨਾਂ ਕੋਈ ਲਾਈਟ ਦਾ ਕੋਈ ਪ੍ਰਬੰਧ ਨਹੀਂ, ਸਹੀ ਪ੍ਰਬੰਧ ਕੋਈ ਨਹੀਂ ਸਾਨੂੰ ਕੀਤਾ। ਅਸੀਂ ਦੁਖੀ ਹੋ ਕੇ ਇੱਥੇ ਆਏ ਆ ਵੀ ਸਾਨੂੰ ਕੋਈ ਲਾਈਟ ਦਿੱਤੀ ਹੈ। ਸਾਢੇ ਸੱਤ ਵਜੇ ਸਾਡਾ ਸ਼ਡਿਊਲ ਚੱਲਦਾ, ਨੌ ਵਜੇ ਸਾਡਾ ਪਾਵਰ ਕੱਟ ਲੱਗ ਜਾਂਦਾ ਜੀ। ਕਿਤੇ ਬਾਰਾਂ ਵਜੇ ਲੱਗ ਗਿਆ, ਕਿਤੇ ਨੌ ਵਜੇ ਲੱਗ, ਤਿੰਨ ਚਾਰ ਘੰਟੇ ਬਾਅਦ ਸਾਡੇ ਕੋਲ ਸਪਲਾਈ ਨਹੀਂ ਆਉਂਦੀ।
ਕਿਸੇ ਉੱਚ ਅਧਿਕਾਰੀ ਨਾਲ ਗੱਲ ਹੋਈ ਹੈ ਜੀ ਤੁਹਾਡੀ?
ਸਾਡੇ ਕਿਸੇ ਨੇ ਕੋਈ ਗੱਲਬਾਤ ਨਹੀਂ ਸੁਣੀ। ਅਸੀਂ ਤਾਂ ਬੈਠੇ ਆ ਜੀ, ਜਿੰਨਾ ਚਿਰ ਕੋਈ ਨਹੀਂ ਆਉਂਦਾ ਅਸੀਂ ਇੱਥੇ ਬੈਠੇ ਆ। ਜਿੰਨਾ ਚਿਰ ਇਹ ਸਾਡੀ ਸਪਲਾਈ ਬਹਾਲ ਨਹੀਂ ਕਰਦੇ, ਓਨਾ ਚਿਰ ਅਸੀਂ ਬੈਠੇ ਹਾਂ। ਆਪਣਾ ਰਾਤ ਹੋਏ ਸਾਨੂੰ ਦੋ ਦਿਨ ਲੱਗੇ ਇੱਕ ਦਿਨ।
ਹਾਂਜੀ, ਸੰਜੀਵ ਕੁਮਾਰ ਜੇਈ।
ਤੇ ਸਰ, ਇਹਨਾਂ ਦਾ ਪਿੰਡਾਂ ਵਾਲਿਆਂ ਦਾ ਕੀ ਮਸਲਾ ਜੀ? ਇਹਨਾਂ ਦੀ ਲਾਈਟ ਕਹਿੰਦੇ ਪ੍ਰੋਪਰਲੀ ਆ ਨਹੀਂ ਰਹੀ, ਕਿ ਅੱਧਾ ਅੱਧਾ ਘੰਟਾ ਹੀ ਛੱਡਦੇ ਨੇ।
ਨਹੀਂ ਸਰ, ਮਸਲਾ ਇਹ ਹੈ ਜੀ, ਇਹਨਾਂ ਦੀ ਜਿਹੜੀ ਕਰਮਗੜ੍ਹ ਏਪੀ ਫੀਡਰ ਹੈ ਜੀ ਆਪਣਾ, ਇਹ ਕੰਟੀਨਿਊਸ ਰੋਜ਼ ਚੱਲ ਰਿਹਾ। ਪਿਛਲੇ ਦੋ ਤਿੰਨ ਦਿਨਾਂ ਤੋਂ ਪਾਵਰ ਕੱਟ ਲੱਗਿਆ ਜੀ ਇਹਨਾਂ ਦਾ। ਪਰ ਕੀ ਹੈ ਨਾ, ਫੀਡਰ 'ਚ ਫਾਲਟ ਹੋਣ ਕਰਕੇ ਇਹਨਾਂ ਨੂੰ ਸਪਲਾਈ ਪੂਰੀ ਨਹੀਂ ਮਿਲ ਪਾਉਂਦੀ। ਪਿਛਲੇ ਦੋ ਦਿਨਾਂ ਤੋਂ ਜਿਵੇਂ ਨੌ ਵਜੇ ਕੱਟ ਲੱਗਿਆ ਜਾਂ ਇਹ ਪੀਸੀ ਵੱਲੋਂ ਲੱਗਦਾ ਜੀ ਪਾਵਰ ਕੱਟ ਹੈ ਜਿਹੜਾ ਜੀ, ਠੀਕ ਹੈ, ਸਾਨੂੰ ਤਾਂ ਇੰਸਟਰਕਸ਼ਨ ਫੋਲੋ ਕਰਨੀ, ਪਰ ਉਸ ਤੋਂ ਪਹਿਲਾਂ ਇਹਨਾਂ ਨੂੰ ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਜਾਂ ਅੱਠ ਘੰਟੇ ਸਪਲਾਈ ਅਸੀਂ ਦੇ ਰਹੇ ਹਾਂ ਜੀ। ਫਾਲਟ ਹੋਣ ਦੀ ਵਜ੍ਹਾ ਤੋਂ ਇਹਨਾਂ ਨੂੰ ਸਪਲਾਈ ਘੱਟ ਮਿਲਦੀ ਹੈ ਜਾਂ ਅੱਗੇ ਤੱਕ ਜਿਵੇਂ ਸਵਿੱਚ ਨਹੀਂ ਕੋਈ ਲੱਗੀ, ਉਹਨਾਂ ਨੂੰ ਸਪਲਾਈ ਨਹੀਂ ਪਹੁੰਚਦੀ ਜੀ, ਉਸ ਕਰਕੇ ਇਹਨਾਂ ਨੂੰ ਸਪਲਾਈ ਨਹੀਂ ਮਿਲਦੀ। ਅਦਰਵਾਈਜ਼ ਸਾਡੇ ਵੱਲੋਂ ਤਾਂ ਪੂਰੀ ਸਪਲਾਈ ਦਿੱਤੀ ਜਾ ਰਹੀ ਹੈ ਜੀ ਇਹਨਾਂ ਨੂੰ। ਅੱਜ ਵੀ ਇਹਨਾਂ ਦਾ ਪਾਵਰ ਕੱਟ ਲੱਗਿਆ ਸੀਗਾ ਜੀ। ਅਸੀਂ ਪੀਸੀ ਨਾਲ ਗੱਲ ਕਰਕੇ ਇਹਨਾਂ ਦੀ ਅੱਜ ਚੌਵੀ ਵਜੇ ਤੱਕ ਪਾਵਰ ਸਪਲਾਈ ਹੈ ਜੋ ਪੂਰੀ ਕਰਾਂਗੇ। ਪੰਜ ਘੰਟੇ ਸਵੇਰੇ ਚੱਲੀ ਹੈ, ਛੇ ਘੰਟੇ ਹੀ, ਪੰਜ ਘੰਟੇ ਜੋ ਰਹਿੰਦੀ ਪਾਵਰ ਕੱਟ ਵਾਲੀ, ਉਹ ਵੀ ਪੂਰੀ ਕਰਾਂਗੇ ਜੀ ਇਹਨਾਂ ਦੀ। ਹਾਂਜੀ।
ਇੱਕ ਹੈ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਲਾਈਟ ਜਿਹੜੀ ਹੈ ਨਾ ਪ੍ਰੋਪਰ ਤਰੀਕੇ ਨਾਲ ਨਹੀਂ, ਅੱਧਾ ਅੱਧਾ ਘੰਟੇ ਹੀ ਛੱਡਦੇ ਨੇ, ਉਹਦਾ ਕੀ ਕਾਰਨ ਹੈ ਜੀ?
ਅੱਧਾ ਘੰਟਾ ਨਹੀਂ, ਸਾਡੇ ਵੱਲੋਂ ਤਾਂ ਪੂਰੀ ਲਾਈਟ ਛੱਡੀ ਛੱਡੀ ਜਾਂਦੀ ਹੈ ਜੀ। ਉਹ ਹੁਣ ਜੇ ਫੀਡਰ ਫਾਲਟ ਹੋ ਜੂਗਾ ਜੀ, ਉਹ ਤਾਂ ਅਸੀਂ ਜੇਈ ਨੂੰ ਵੈਸੇ ਲਾਉਣਾ ਹੁੰਦਾ ਫੀਲਡ ਵਾਲਿਆਂ ਨੂੰ। ਉਹ ਜਦੋਂ ਫਾਲਟ ਕਲੀਅਰ ਕਰਾ ਦਿੰਦੇ, ਅਸੀਂ ਦੁਬਾਰਾ ਤੋਂ ਫੇਰ ਚਲਾ ਦਿੰਦੇ ਹਾਂ ਜੀ। ਜੇ ਮੰਨ ਲਓ ਚੱਲਦੇ ਫੀਡਰ 'ਤੇ ਟ੍ਰਿਪਿੰਗ ਆ ਜਾਂਦੀ ਹੈ, ਟ੍ਰਿਪਿੰਗ ਤੋਂ ਅਸੀਂ ਦਸ ਮਿੰਟਾਂ ਬਾਅਦ ਟਰਾਈ ਲੈ ਕੇ ਫੀਡਰ ਨੂੰ ਚਲਾਉਂਦੇ ਹਾਂ ਜੀ। ਨਹੀਂ ਚੱਲਦਾ ਤਾਂ ਅਸੀਂ ਜੇਈ ਨੂੰ ਮੈਸੇਜ ਲਾਉਂਦੇ ਹਾਂ ਜੀ। ਸਾਡੇ ਵੱਲੋਂ ਨਹੀਂ ਉਹ ਸਪਲਾਈ ਇੰਟਰਪਟ ਹੁੰਦੀ, ਉਹ ਫਾਲਟ ਕਰਕੇ ਇੰਟਰਪਟ ਹੁੰਦੀ ਹੈ ਜਾਂ ਕਦੇ ਕੋਈ ਪਾਵਰ ਕੱਟ ਆ ਵੀ ਜਾਵੇ ਤਾਂ ਹੈ, ਪਰ ਅਸੀਂ ਸਪਲਾਈ ਪੂਰੀ ਕਰਦੇ ਪਏ ਹਾਂ ਇਹਨਾਂ ਦੀ।
ਇੱਕ ਜੇਈ ਸਾਹਿਬ, ਜਦੋਂ ਵੀ ਝੋਨੇ ਦਾ ਸੀਜ਼ਨ ਆਉਂਦਾ, ਉਦੋਂ ਹਰ ਵਾਰੀ ਕਿਸਾਨਾਂ ਨੂੰ ਇਦਾਂ ਦੀ ਮੁਸ਼ਕਲਾਂ ਦੇ ਪੇਸ਼ ਕਰਨਾ ਪੈਂਦੀਆਂ ਨੇ, ਤੇ ਆਪਾਂ ਹਰ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਿਤੇ ਦੀ ਜਾਂਚ ਪੜਤਾਲ ਨਹੀਂ ਕਰਦੇ ਕਿ ਵੀ ਲਾਈਨ ਕੋਈ ਮੇਨਟੇਨੈਂਸ ਵਗੈਰਾ ਹੋਣ ਵਾਲੀ ਹੈ ਜਾਂ?
ਇਹ ਸਰ ਅਸੀਂ ਨਹੀਂ ਕਰਨੀ ਹੁੰਦੀ, ਅਸੀਂ ਤਾਂ ਸਿਰਫ ਫੀਡਰ ਹੀ ਚਲਾਉਣਾ। ਇਹ ਫੀਲਡ ਵਾਲੇ ਜੇਈਆਂ ਨੇ ਕਰਾਉਣੀ ਹੁੰਦੀ ਮੇਨਟੇਨੈਂਸ ਜੀ। ਉਹ ਆਪਣੇ ਹੁਣ ਜਸਵੀਰ ਜੀ ਹੈ ਜੀ, ਪਹਿਲਾਂ ਨੀਲ ਜੀ ਕੋਲ ਸੀਗਾ ਜੀ। ਹਾਂਜੀ।